ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵੇਰ ਦੇ ਵੱਜੇ ਨੇ ਪਤਾ ਨਹੀਂ ਕਿੰਨੇ ਯਾਰ, ਸ਼ਾਇਦ ਦੁਪਹਿਰ ਦਾ ਹੀ ਬਾਰਾਂ ਵੱਜ ਗਏ। ਸ਼ੁਰੂ ਕਰਦੇ ਅੱਜ ਦਾ ਵਲੌਗ। ਵਲੌਗ ਸ਼ੁਰੂ ਕਰਨ ਦੇ ਨਾਲ ਨਾਲ ਦੱਸ ਦਈਏ ਵੀ ਗੱਡੀ ਸਟਾਰਟ ਹੈ ਤੇ ਆਪਾਂ ਬਸ ਚੜੇ ਘੋੜੇ ਸਵਾਰ ਹੈ, ਕਿਉਂਕਿ ਆਪਾਂ ਚੱਲੇ ਜੈਤੋ ਤੇ ਜੈਤੋ ਆਪਾਂ ਨੂੰ ਅੱਜ ਹੈਗਾ ਕੰਮ ਇੱਕ ਦੋ, ਉਹ ਕਰਨ ਚੱਲੇ ਆ। ਹਾਂਜੀ ਹਾਂਜੀ, ਤਕਦੀਰ ਹੁਣ ਬਿਲਕੁਲ ਵੈਲ ਐਂਡ ਵੈਲ ਹੈ, ਵੈਲ ਐਂਡ ਗੁੱਡ ਕੇ ਕਿਵੇਂ ਕਹਿੰਦੇ ਹੁੰਦੇ ਆ, ਠੀਕ ਹੈ ਪੂਰੀ ਤਰ੍ਹਾਂ ਹੁਣ। ਹਾਂ, ਇਹ ਪੰਗੇ ਥੋੜੇ ਨਹੀਂ ਲੈਂਦੇ ਆ, ਬੱਲੇ ਬੱਲੇ। ਤਕਦੀਰ ਹੁਣ ਬਿਲਕੁਲ ਠੀਕ ਹੈ, ਓਕੇ ਹੈ ਤੇ ਬਸ ਰੈਡੀ ਹੈ ਸਾਰੇ ਤੇ ਹੁਣ ਆਪਾਂ ਚੱਲੇ ਆ ਜੈਤੋ। ਬਸ ਘੰਟੇ ਡੇਢ ਘੰਟੇ ਦਾ ਕੰਮ ਹੈ, ਕਿਉਂਕਿ ਕੱਲ ਨਾ ਉੱਥੇ ਸੰਡੇ ਕਰਕੇ ਡਾਇਰ ਨਹੀਂ ਹੈਗੇ ਸੀਗੇ, ਸੋ ਇੱਕ ਦੋ ਚੀਜ਼ਾਂ ਡਾਈ ਕਰਾ ਕੇ ਤੇ ਟੇਲਰ ਨੂੰ ਫੜਾ ਕੇ ਆਉਣੀਆਂ, ਸੂਟ ਵਗੈਰਾ, ਬੁਟੀਕ ਦਾ ਹੀ ਕੰਮ ਆ ਤੇ ਬਸ ਉਹੋ ਹੀ ਕਰਨ ਚੱਲੇ ਆ। ਹੋਰ ਤਾਂ ਜੈਤੋ ਤੋਂ ਆਪਣਾ ਕੋਈ ਐਡਾ ਖਾਸ ਕੰਮ ਨਹੀਂ ਹੁੰਦਾ। ਤੇ ਕੱਲ ਨਾ ਬਈ ਆ ਮੈਂ ਗਲੀ 'ਚ ਖੜੇ ਸੀ ਅਸੀਂ, ਚੱਲ ਗਏ, ਵਿੱਚ ਹੀ ਆ ਗੱਡੀ ਦੇ ਸਾਰਾ ਕੁਝ। ਉਹ ਤਾਂ ਕਿੱਦਾਂ ਦਾ ਪਿਆ ਇੱਥੇ, ਵਿੱਚ ਹੀ ਆ।
ਸੂਟ ਪਾਈਪਿੰਗ
ਹਾਂ, ਵਿੱਚ ਹੀ ਆ,
ਲੈਸ।
ਵਿੱਚ ਹੀ ਆ ਸਾਰਾ ਕੁਝ। ਬਈ ਇੰਨੀ ਗਰਮੀ ਆ ਨਾ, ਇੰਨੀ ਹੁਮਸ ਪੈਂਦੀ ਆ, ਹਵਾ ਜਦੋਂ ਚੱਲਦੀ ਆ ਪਿੰਡੇ ਨੂੰ ਲੱਗਦੀ ਤਾਂ ਹੈਗੀ ਆ। ਵਿਚਾਰੇ ਭੇਡਾਂ ਨੇ ਕਿਵੇਂ ਗਰਮੀ 'ਚ ਹੁਣ ਫਿਰਦੇ ਆ ਨਾ। ਬਹਿ ਜਾਓ ਭਰਾਵੋ ਦੋ ਘੰਟੇ ਹੁਣ ਛਾਵੇਂ ਕਿਤੇ। ਮੀਂਹ ਤਾਂ ਵੈਸੇ ਮੁਸ਼ਕਲ ਹੀ ਆ, ਕਿਉਂਕਿ ਭਾਦੋਂ ਦਾ ਮਹੀਨਾ ਚੱਲ ਰਿਹਾ ਤੇ ਭਾਦੋਂ ਦੀ ਖਿੜਕੀ ਲੱਗਣਾ ਕਹਿੰਦੇ ਆ ਇਹਨੂੰ। ਵੈਸੇ ਸਾਡੇ ਨੇ ਇਦਾਂ ਕਹਿੰਦੇ ਭਾਦੋਂ ਦੀ ਖਿੜਕੀ ਖਿੜਕੀ ਕਿੱਥੇ?
ਉੱਧਰ ਤਾਂ ਪਈ ਪੂਈ ਜਾਂਦੇ ਆ, ਕੱਲ ਵੀ ਬਹੁਤ ਮੀਂਹ ਸੀਗਾ। ਚਾਨੀਆਂ ਮਾਸੀ ਕੇ
ਪਤਾ ਨਹੀਂ, ਆਪਣੇ ਤਾਂ ਆਇਆ ਨਹੀਂਗਾ।
ਕਮੈਂਟ। ਆਪਣੇ ਤਾਂ ਬਹੁਤ ਉਦੋਂ ਦਾ ਹੀ ਆਇਆ ਆ, ਉਦੋਂ ਦਾ ਹੀ, ਉਦੋਂ ਦਾ ਹੀ।
ਆਪਣੇ ਭਾਜੀ ਤਾਂ ਭਾਦੋਂ ਹੀ ਆ ਬਸ, ਇੱਕ ਦੋ ਹੀ ਮੀਂਹ ਤਕੜੇ ਜੇ ਪਏ ਆ ਬਸ, ਐਤਕੀ ਪਏ ਨਹੀਂਗੇ।
ਹੂੰ, ਉਦੋਂ ਬਾਅਦ ਤਾਂ ਆਇਆ ਹੀ ਨਹੀਂ।
ਤੇ ਜੈਤੋ ਚੱਲੇ ਆ ਬਈ ਹੁਣ ਤੇ ਬਸ ਕੰਮ ਕਾਰ ਕਰਕੇ ਆਉਣੇ ਆ ਅੱਜ ਜੈਤੋ। ਵੈਸੇ ਮੈਨੂੰ ਲੱਗਦਾ ਫਾਟਕ ਵੀ ਲੱਗੂਗਾ, ਕਿਉਂਕਿ ਸਾਢੇ ਬਾਰਾਂ ਹੋ ਗਏ ਆ। ਚਲੋ ਅੱਧਾ ਘੰਟਾ ਫਾਟਕ ਦਾ ਸਹੀ। ਜੈਤੋ ਆਉਂਦਿਆਂ ਨੂੰ ਗੱਗੂ ਨੇ ਲੈਸ ਫੜਾਤੀ, ਕਹਿੰਦੀ ਆ ਲੈ ਕੇ ਆਇਓ ਇਹਦੇ ਨਾਲ ਦੀ। ਹੁਣ ਇਹ ਲਿਆਂਦੀ ਗੋਨਿਆਂ ਨੂੰ ਤੇ ਜੈਤੋ ਤੋਂ ਮਿਲ ਨਹੀਂ ਰਹੀ ਇਹਦੇ ਨਾਲ ਦੀ ਸੇਮ। ਜੇ ਡਿਜ਼ਾਈਨ ਮਿਲ ਰਿਹਾ ਤਾਂ ਰੰਗ ਨਹੀਂ ਮਿਲ ਰਿਹਾ, ਜੇ ਰੰਗ ਮਿਲ ਰਿਹਾ ਤਾਂ ਡਿਜ਼ਾਈਨ ਨਹੀਂ ਮਿਲ ਰਿਹਾ, ਕੰਮ ਉਲਟਾ ਹੋ ਗਿਆ ਹੁਣ। ਚਲੋ ਦੇਣੇ ਆ ਅੰਦਰਲੀ ਦੁਕਾਨ ਤੇ ਜਾ ਕੇ ਇਹਨਾਂ ਦੇ। ਜੈਤੋ ਦਾ ਬਾਜ਼ਾਰ ਦੇਖ ਲਓ ਤੁਸੀਂ। ਪਹਿਲਾਂ ਅਸੀਂ ਜੈਤੋ ਹੀ ਆਉਂਦੇ ਹੁੰਦੇ ਸੀ, ਸਾਡਾ ਸਾਰਾ ਪਰਿਵਾਰ ਜੈਤੋ ਆਉਂਦਾ ਸੀ। ਹੁਣ ਅਸੀਂ ਜਮਾਂ ਆਉਣੋਂ ਹਟ ਗਏ, ਬਹੁਤ ਘੱਟ ਆ ਬਸ, ਰੇਅਰ ਤਾਂ ਹੋ ਗਈ ਨਾ। ਪਰ ਇੱਕ ਚੀਜ਼ ਦੇਖੋ ਤੁਸੀਂ, ਇਹਨਾਂ ਨੇ ਬੋਰਡ ਤਾਂ ਲਾਏ ਹੀ ਲਾਏ ਆ ਲੈਸਾਂ ਵਾਲੇ, ਅਸ ਖੰਭਿਆਂ ਦੇ ਤਾਰਾਂ ਤੇ ਇੰਨਾ ਇੰਨੀਆਂ ਲੈਸਾਂ ਟੰਗੀਆਂ ਹੋਈਆਂ ਨਾ ਵੀ ਪਤਾ ਲੱਗ ਜੇ ਦੂਰੋਂ ਹੀ ਬੰਦੇ ਨੂੰ ਵੀ ਲੈਸਾਂ ਵਾਲੀ ਦੁਕਾਨ ਇੱਧਰ ਨੂੰ ਆ।
ਵੇਖੀ। Thank you. ਤੈਨੂੰ ਕਿੱਦਾਂ ਪਤਾ ਚਾਹੀਦੇ ਸੀਗੇ?
ਕੱਲ ਤਾਂ ਹਜੇ ਕਹਿ ਕੇ ਹਟੀ ਆ।
ਮੈਂ ਸੋਚਿਆ ਹੀ ਸੀਗਾ, ਮੈਂ ਕਿਹਾ ਦੂਜਾ ਆਹ ਮੈਂ ਕਿਹਨੂੰ ਕਹਿੰਨੀ ਆ,
ਲੈਸ ਤਾਂ ਨਹੀਂ ਮਿਲੀ, ਵਾਈਪਸ ਲਿਆ ਤੇ।
ਮੈਂ ਕਿਹਾ ਮੈਂ ਕਿਹਨੂੰ ਕਹਿੰਨੀ ਆ ਵੀ ਲੈ ਕੇ ਆ ਵਾਈਪਸ, ਲੈ ਕੇ ਆ, ਲੈ ਹੀ ਆਇਆ ਆਪੇ।
ਇੰਨੀ ਗਰਮੀ ਆ ਨਾ, ਜਾਨ ਹੀ ਨਿਕਲ ਗਈ ਬਾਹਰ।
ਆਏ
ਹੁਣ ਆਪਣੀ ਉਹ ਲਾਈਨਿੰਗ ਵਗੈਰਾ ਡਾਈ ਹੋਈ ਜਾਂਦੀ ਹੈ, ਬਸ ਦਸ ਕੁ ਮਿੰਟ ਖੜਦੇ ਆ, ਗੋਲ ਗੱਪੇ ਵਗੈਰਾ ਸ਼ਾਇਦ ਖਾਵਾਂਗੇ ਕਿਉਂਕਿ ਜੈਤੋ ਵਧੀਆ ਇੱਥੇ।
ਕੀ?
ਇੱਕ ਵੱਜ ਗਿਆ। ਹਾਂ ਓਏ,
ਹਾਂ, ਇਹੀ ਵਧੀਆ ਰਹਿੰਦੇ ਆ।
ਤਕਦੀਰ ਇਹ ਚੀਜ਼ਾਂ ਲਈ ਜਿੱਦ ਕਰੇ ਤਾਂ ਸਮਝ ਆਉਂਦੀ ਹੈ ਗੱਲ। ਸੀਗਾ ਮੈਂ ਕਿਹਾ ਵੀ ਤਕਦੀਰ ਆ ਚੀਜ਼ਾਂ ਲਈ ਜਿੱਦ ਕਰੇ ਤਾਂ ਸਮਝ ਆਉਂਦੀ ਹੈ। ਤਕਦੀਰ ਦੀ ਮਾਂ ਹੀ।
ਵਧੀਆ ਲੱਗਦੀ ਮੈਨੂੰ ਖੱਟੀ ਕਟੋਰੀ, ਖੱਟੀਆਂ ਕਟੋਰੀਆਂ
ਸੱਠ ਪੈਕਟ ਆ ਇਹਦੇ ਚ, ਠੀਕ ਹੈ,
ਬਹੁਤ ਆ।
ਮੁੱਕਣੇ ਨਹੀਂ ਚਾਹੀਦੇ।
ਕਿਉਂ ਮੈਂ ਖਾਣੀ ਆ ਖੱਟੀ ਕਟੋਰੀ।
ਦੋ ਵੱਜ ਗਏ ਤੇ ਦਿਨ ਨਾ
ਦੋ ਵਜੇ ਜਦੇ ਪਏ ਆ, ਨੌ ਮਿੰਟ।
ਦਿਨ ਨਾ ਲਗਾਤਾਰ ਪੰਜ ਹੋ ਗਏ। ਮੈਂ ਦੁਪਹਿਰੇ ਕੋਸ਼ਿਸ਼ ਕਰਦਾ ਹੁੰਦਾ ਵੀ ਯਾਰ ਸੌਂਗਾ ਮੈਂ, ਪਰ ਸੌਂ ਦੁਪਹਿਰੇ ਸੌਂ ਹੀ ਨਹੀਂ ਹੁੰਦਾ। ਲਾਸਟ ਮੰਡੀ ਸੁੱਤਾ ਉਸ ਦਿਨ ਦਾ ਜਿੱਦੇ ਬਾਈ ਰਿੱਕੀ ਹੋਣਾ ਦੀ ਬੱਸ ਤੋਂ, ਮਤਲਬ ਬਾਈ ਰਿੱਕੀ ਹੋਣਾ ਦਾ ਸਮਾਨ ਫੜਨਾ ਸੀ ਬੱਸ ਤੋਂ ਫਲੋਰ, ਉਦੋਂ ਦਾ ਸੁੱਤਾ ਹੋਇਆ ਲਾਸਟ। ਉਸ ਤੋਂ ਬਾਅਦ ਦਿਨੇ ਸੌਣ ਨੂੰ ਹੀ ਨਹੀਂ ਮਿਲਿਆ। ਆ ਵਿਚਾਰਾ ਨਾ ਇੰਨਾ ਬਦਨਾਮ ਕੀਤਾ ਪਿਆ ਪਾਸੇ ਦੁਕਾਨਾਂ ਵਾਲਿਆਂ ਨੇ ਆਖੇ
ਮੈਂ ਕਿਹਾ ਚੇਤਾ ਚੇਤਾ ਇੱਥੋਂ ਇੱਕ ਵਾਰੀ ਮੇਰੇ ਮਹਿੰਦੀ ਲਵਾ ਕੇ ਦਿੱਤੀ ਸੀਗੀ, ਰੋਣਾ ਹੀ ਲੱਗ ਪਈ ਮੈਂ।
ਤੁਰੋ ਇੱਕ ਹੱਥ ਤੇ ਵੀ ਰੋਣ ਵਾਲੀ ਕਿਹੜੀ ਗੱਲ, ਤੂੰ ਅੱਧ ਚੋਂ ਰੋਕ ਦੇ ਉਹਨੂੰ, ਕਹਿ ਦੇ ਵੀ ਵੀ ਮੈਂ ਨਹੀਂ ਲਵਾਉਣੀ ਬਈ, ਹਨਾ, ਵੀ ਮੈਨੂੰ ਸੋਹਣੀ ਨਹੀਂ ਲੱਗੀ, ਹਨਾ।
ਅਗਲੇ ਨੂੰ ਹੁਣ ਕੀ ਕਹੇ ਨਾ,
ਰੋਣ ਲੱਗ ਗਈ ਦੁਕਾਨ। ਮੈਂ ਤਾਂ ਹੁਣ ਕੀ, ਮੈਂ ਕਿਹਾ ਰੋਈ ਪਤਾ ਨਹੀਂ ਕਿਉਂ ਜਾਂਦੀ ਹੈ। ਦੁਕਾਨਦਾਰ ਸਮਝੇ, ਹਨਾ, ਦੁਕਾਨਦਾਰ ਸਮਝ ਗਿਆ ਵੀ ਇਹਨੂੰ ਪਸੰਦ ਨਹੀਂ ਆਈ। ਉਹਨੇ ਕਿਹਾ ਵੀ ਰਹਿਣ ਤੋਂ ਕੋਈ ਗੱਲ ਨਹੀਂ, ਬਸ ਬਹੁਤ ਆ।
ਚੁੱਪ ਕਰਕੇ ਰੋਣ ਹੀ ਲੱਗ ਪਈ।
ਜਵਾਕਾਂ ਨੂੰ ਰੋਣ ਹੀ ਲੱਗ ਪਈ। ਚਲੋ, ਤੇ ਉਹ ਮੈਂ ਚੁੰਨੀਆਂ ਵਾਲੀ ਦੀ ਗੱਲ ਦੱਸਦਾ ਵੀ ਉਹ ਵਿਚਾਰਾ ਕਿੰਨਾ ਬਦਨਾਮ ਕੀਤਾ ਪਾਸੇ ਵਾਲੀਆਂ ਦੁਕਾਨਾਂ ਨੇ। ਮੈਂ ਖੜਾ ਖੜੇ ਤਾਂ ਅਸੀਂ ਦਸ ਕੁ ਮਿੰਟ ਹੋ ਗਏ ਸੀ ਤੇ ਉਹ ਹੈ ਨਹੀਂ ਸੀਗਾ, ਉਹਦਾ ਕੋਈ ਨੰਬਰ ਵਗੈਰਾ ਵੀ ਨਹੀਂ ਲਿਖਿਆ ਹੋਇਆ ਉੱਥੇ। ਪਾਸੇ ਵਾਲੀ ਦੁਕਾਨ ਵਾਲਾ ਜਦੋਂ ਮੈਂ ਉਹਦੇ ਨਹੀਂ ਝਾਕਿਆ ਨਾ ਵੀ ਉਹਦੀ ਦੁਕਾਨ ਨਹੀਂ, ਤੇ ਆਂਦਾ ਬਈ ਇਹ ਤਾਂ ਨਹੀਂ ਆਉਂਦਾ, ਇਹ ਤਾਂ ਡੂਢ ਘੰਟਾ ਨਹੀਂ ਆਉਂਦਾ। ਮੈਂ ਕਿਹਾ ਕੀ ਗੱਲ? ਇਹ ਤਾਂ ਬਈ ਕਹਿੰਦਾ ਬਸ ਇਹਦਾ ਆਪਦਾ ਸਰੀਰ ਸੂਰ ਬਣਾ ਕੇ ਆਊਗਾ ਹੁਣ, ਇਹ ਤਾਂ ਕਹਿੰਦਾ ਬਹੁਤ ਨਸ਼ੇ ਪੱਤੇ ਕਰਦਾ, ਇਹ ਨਹੀਂ ਆਉਂਦਾ ਹੁੰਦਾ, ਇਹਨੂੰ ਤਾਂ ਗੁਨਾਹ ਆਇਆ ਸਮਾਨ ਨੂੰ। ਮੇਰਾ ਦਿਮਾਗ ਹੱਲ ਗਿਆ, ਮੈਂ ਕਿਹਾ ਯਾਰ ਹੁਣ ਡੂਢ ਘੰਟਾ ਇੱਥੇ ਕਿਹੜਾ ਖੜੂਗਾ? ਉਹ ਵਿਚਾਰਾ ਪੰਜ ਮਿੰਟਾਂ ਨੂੰ ਆ ਗਿਆ। ਮੈਂ ਕਿਹਾ ਬਾਈ ਕਿੱਧਰ ਗਿਆ ਸੀ?
ਕਹਿੰਦਾ ਮੈਂ ਤੁਹਾਡੀ
ਕਹਿੰਦਾ ਯਾਰ ਮੈਂ ਤੁਹਾਨੂੰ ਉਡੀਕ ਉਡੀਕ ਕੇ ਪੰਜ ਮਿੰਟ ਹੋਏ ਆ ਮੈਨੂੰ, ਕਹਿੰਦਾ ਮੈਂ ਰੋਟੀ ਖਾਣ ਚਲ ਗਿਆ ਸੀ। ਆਹ ਹਾਲ ਆ ਆਪਣੇ ਸਮਾਜ ਦਾ ਵੀ ਜੇ ਕੋਈ ਗਰੀਬ ਬੰਦਾ ਮਿਹਨਤ ਕਰਦਾ ਨਾ, ਜੇ ਮੰਨ ਲਓ ਨਾ ਉਹੀ ਗਾਹਕ ਭਜਾ ਦੋ ਯਾਰ ਅਗਲੇ ਦੇ ਬਸ, ਵੀ ਤੇਰਾ ਕੰਮ ਨਹੀਂ ਉਹਨੇ, ਤੂੰ ਸੌਦੇ ਵਾਲੀ ਦੁਕਾਨ ਤੇ ਲੱਗਿਆ, ਤੂੰ ਉਹਦੇ ਕੰਮ ਨਾਲ ਚੁੰਨੀਆਂ ਡਾਇਰ ਵਾਲੇ ਨਾਲ ਕੀ ਤੇਰਾ ਰੌਲਾ ਹਨਾ?
ਬੈਰ ਵਿਰੋਧ ਆ।
ਬਸ ਐਂ ਆਹ ਕੰਮ ਆਪਣੇ ਮਾਰਦਾ ਆ। ਚਲੋ ਸ਼ੁਕਰ ਅੱਜ ਫਾਟਕ ਸਾਨੂੰ ਦੋਨੇ ਵਾਰੀ ਨਹੀਂ ਲੱਗਿਆ ਤੇ ਹੁਣ ਆਪਾਂ ਚੱਲ ਗਏ।
ਜਵਾਨ ਮੈਂ ਘਰੇ ਕਾਲੀ ਹੋਈ ਆ, ਚੱਲ ਛੇਤੀ।
ਤੇ ਆ ਵਿਚਾਲੇ ਵਿਚਾਲੇ ਖੜਾਈ ਖੜੇ।
ਕਈ ਵੇਲੇ ਉਦੋਂ ਹੀ ਡੰਡਾ ਥੱਲੇ ਡਿੱਗ ਜਾਂਦਾ ਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਜੀ, ਹੁਣ ਆਪਾਂ ਚੱਲ ਗਏ।
ਸਾਡੇ ਘਰੇ ਬਾਹਲੀ ਗੰਦੀ ਆਦਤ ਆ, ਖਾ ਕੇ ਡਸਟਬਿਨ 'ਚ ਨਹੀਂ ਸੁੱਟਣਾ, ਬਾਹਰ ਹੀ ਸੁੱਟ ਦੇਣਾ ਪੇਪਰ। ਕਿਹਦੇ ਘਰੇ ਇੱਦਾਂ ਇੱਦਾਂ ਹੁੰਦਾ ਦੱਸਿਓ ਕਮੈਂਟ ਕਰਕੇ। ਮੈਨੂੰ ਬਹੁਤ ਗੁੱਸਾ ਚੜ੍ਹਦਾ ਜਦੋਂ ਕੋਈ ਖਾ ਕੇ ਕਾਗਜ਼ ਬਾਹਰ ਸੁੱਟਦਾ ਹੁੰਦਾ ਤਾਂ ਉਹਨੂੰ ਡਸਟਬਿਨ 'ਚ ਨਹੀਂ ਸੁੱਟਦਾ, ਪਤਾ ਨਹੀਂ ਕਿਉਂ। ਇੱਕ ਮੈਨੂੰ ਰਸੋਈ 'ਚ ਹੁੰਦਾ ਵੀ ਰਸੋਈ ਸਾਫ਼ ਸੁਥਰੀ ਹੋਵੇ, ਸਾਰਾ ਦਿਨ ਮਾਰੀ ਚੱਲੋ। ਤੇ ਹੁਣ ਮੈਂ ਬਣਾਉਣ ਲੱਗਿਆ ਕੌਫੀ, ਕਿਉਂਕਿ ਅੱਜ ਬੜੇ ਦਿਨਾਂ ਬਾਅਦ ਗੱਗੂ ਆਈ ਸੀ ਤੇ ਮੈਂ ਕਿਹਾ ਚੱਲ ਗੱਗੂ ਨੂੰ ਅੱਜ ਕੋਲਡ ਕੌਫੀ ਪਿਆ ਦਿੰਦੇ ਆ। ਗੱਗੂ ਨੂੰ ਕੋਲਡ ਕੌਫੀ ਆਫਰ ਕੀਤੀ, ਗੱਗੂ ਕਹਿੰਦੀ ਮੈਂ ਪੀਣੀ ਆ। ਤੇ ਹੁਣ ਆਪਾਂ ਗੱਗੂ ਲਈ ਬਣਾ ਲਈਏ ਕੋਲਡ ਕੌਫੀ, ਬਣਾ ਕੇ ਮਿਲਦੇ ਆ।
ਜੋਤ ਚਾਹ ਨਹੀਂ ਪੀਂਦੀ, ਪਰ ਕੌਫੀ ਵੇਖੋ ਐਡੇ ਕੱਪ ਚ ਪੀਂਦੀ ਹੈ।
ਹੂੰ, ਕੌਫੀ ਥੋੜੀ ਆ ਅੱਜ।
ਉਹ ਪੀ ਲਈ ਹੋਣੀ ਆ ਉੱਥੇ। ਦੇਖੋ ਕਿੱਡਾ ਕੱਪ ਮੂੰਹ ਨੂੰ ਲਾਇਆ,
ਗੱਗੂ ਨੂੰ ਪੁੱਛ ਲਾ
ਮੂੰਹ ਜਿੱਡਾ ਕੱਪ ਲਈ। ਅੱਜ ਬਹੁਤ ਟਾਈਮ ਬਾਅਦ ਬਣਾਈ ਤੁਸੀਂ ਹਨਾ?
ਕੀ। ਹੂੰ,
ਕਿੰਨਾ ਟਾਈਮ ਹੋ ਗਿਆ? ਦੋ ਮਹੀਨੇ ਤਿੰਨ ਮਹੀਨੇ।
ਉਦੋਂ ਰਾਤ ਨੂੰ ਫੜਾ ਕੇ ਆਈ ਸੀ ਇਹਨੂੰ ਮੈਂ ਬਣਾ ਕੇ ਉੱਪਰ।
ਹੂੰ ਤੇਰੇ ਤੇ ਮੇਰੇ 'ਚ ਫਰਕ ਇੰਨਾ ਹੀ ਹੈ ਸਿਰਫ ਵੀ ਮੈਂ ਕੰਮ ਕਾਰ ਕਰਕੇ ਆਪਦੀ ਇੱਜ਼ਤ ਜੀ ਬਣਾ ਲੈਣਾ, ਤੂੰ ਤੂੰ ਸਾਰੀ ਦਿਹਾੜੀ ਗਾਲਾਂ ਹੀ ਖਾਂਦਾ ਮੇਰੇ ਵਾਂਗੂ।
ਸਾਰਾ ਦਿਨ ਗੰਦੇ ਪੈਰ ਲੈ ਕੇ ਪਤਾ ਨਹੀਂ ਕਿੱਥੋਂ ਆਉਂਦਾ ਆ।
ਆ ਜਾ ਆ ਜਾ, ਬਾਹਰ ਜਾ ਵੜਿਆ ਕਰ ਮਾੜਾ ਮੋਟ, ਜਾਨਾ ਤਾਂ ਫਿਰ ਸਿਰੇ ਹੀ ਸਿਰੇ ਹੀ ਜਾ ਵੜਦਾ।
ਫਿਰ ਨਿਕਲਦਾ ਹੀ ਨਹੀਂ, ਕਈ ਵਾਰ ਵੜਦਾ ਨਹੀਂ ਜਦੋਂ ਹੁਣ ਗਾ ਇੰਨੇ ਬਸ ਇਹਨੂੰ ਐ ਹੋ ਜਾਂਦਾ ਨਾ, ਮੈਂ ਠੰਡੇ ਨਹੀਂ ਆਈਦਾ।
ਜਾ ਚੱਲ ਚੱਲ ਬਾਹਰ ਚੱਲ, ਜਾ ਘੁੰਮ ਫਿਰ ਆ, ਚੱਲ ਚੱਲ ਜਾ ਜਾਇਆ।
ਉਹ ਪੱਖਾ ਲਾਉਣਾ ਉੱਥੇ ਬੈਠੀ, ਜਿਵੇਂ ਗਰਮੀ ਉੱਥੇ ਪੱਖਾ ਕੱਢ ਕੇ ਲਾਉਣਾ ਉੱਥੇ ਬਹਿ ਗਈ। ਹੁਣ ਤੇ ਜਿਵੇਂ ਕੱਲਾ ਨਹੀਂ ਰਹਿੰਦਾ ਆ, ਤੂੰ ਹੁਣ ਤਾਂ ਜੇ ਬਾਹਰ ਨਿਕਲ ਗਿਆ ਤਾਂ ਨਿਕਲ ਬਾਹਰ। ਮੈਂ ਤੁਹਾਨੂੰ
ਪੂਰਾ ਖੁਸ਼ ਹੁੰਦੀ ਹੁਣ ਮੇਰੇ ਪਜਾਮੇ ਨਾਲ ਆਊਗੀ ਆ ਕੇ। ਪੁੱਤ ਤੂੰ ਤਾਂ ਨਹਾ ਲੈਣਾ ਆ, ਪਾਪਾ ਨੇ ਥੋੜੀ ਨਹਾਉਣਾ ਆ। ਹੂੰ ਗੰਦੇ ਬੱਚੇ, ਉਹ ਗੰਦੇ ਬੱਚੇ ਕੀ ਕਰੀ ਜਾਂਦਾ ਇਹ? ਲੈ ਪੈਰ ਲਵੇੜਦੀ ਆਪਦੇ ਨੇ ਵੀ ਮੇਰੇ ਵੀ ਲਿਬੜੇ ਪਾਪਾ ਦੇ। ਹਾਂ, ਬਹੁਤ ਸ਼ੈਤਾਨ ਆ ਬਈ, ਦਿਮਾਗ ਬਹੁਤ ਆ। ਬੱਦਲ ਬੁੱਦਲ ਜੇ ਵੇਖੋ ਯਾਰ ਕਿੰਨੇ ਘੈਂਟ ਆ ਨਾ, ਇਹੋ ਜਿਹੇ ਬੱਦਲ ਅਮਰੀਕਾ 'ਚ ਹੁੰਦੇ ਆ। ਇੱਕ ਉਹ ਸਟੇਟ ਆ ਯਾਰ, ਮੇਰੇ ਨਾਂ ਨਹੀਂ ਯਾਦ ਉਹਦੇ, ਅਮਰੀਕਾ ਦੇਖਣ ਵਾਲੇ ਉਹ ਦੱਸਿਓ ਜ਼ਰੂਰ। ਉੱਥੇ ਲਾਲ ਲਾਲ ਜੇ ਪੱਥਰ ਜੇ ਹੈਗੇ ਤੇ ਉੱਥੇ ਕਹਿੰਦੇ ਬੱਦਲ ਇਹੋ ਜਿਹੇ ਹੁੰਦੇ। ਮੈਂ ਫੋਟੋਆਂ ਫੋਟੋਆਂ ਬਹੁਤ, ਵੀਡੀਓ ਵੀਡੀਓ ਬਹੁਤ ਦੇਖੀਆਂ। ਇੱਦਾਂ ਇੱਦਾਂ ਲਾਲੀ ਬਹੁਤ ਹੁੰਦੀ ਆ। ਵੈਸੇ ਆਪਣੇ ਸੂਰਜ ਛਿਪਿਆ ਨਾ ਤਾਂ ਕਰਕੇ ਕਿੰਨੇ ਘੈਂਟ ਲੱਗਦੇ ਆ ਨਾ।
ਲਓ ਵੀ ਮੇਰੀ ਤਾਂ ਮਹਿਕਦੀਪ ਦੀ ਅੱਜ ਇੰਨੀ ਘਮਾਸਾਨ ਲੜਾਈ ਹੋਈ, ਬਹੁਤ ਜ਼ਿਆਦਾ ਲੜਾਈ ਹੋਈ ਆ। ਉਸ ਤੋਂ ਬਾਅਦ ਸਾਡੀ ਸੁਲ੍ਹਾ ਵੀ ਹੋ ਗਈ, ਪਰ ਲੜਾਈ ਬਹੁਤ ਜ਼ਿਆਦਾ ਉੱਚ ਲੈਵਲ ਵਾਲੀ ਸੀਗੀ। ਤੇ ਲੜਾਈ ਲੜਾਈ ਕਰਨੇ ਤੋਂ ਬਾਅਦ ਮਹਿਕਦੀਪ ਪਿੰਡ ਚਲ ਗਿਆ ਤੇ ਮੈਂ ਇੱਧਰ ਬਣਾ ਰਹੀ ਹਾਂ ਸਬਜ਼ੀ। ਸਬਜ਼ੀ ਆਪਾਂ ਮਹਿਕਦੀਪ ਲੈ ਕੇ ਆਏ ਸੀ ਪਿੰਡੋਂ ਚੂਚੇ ਬੈਂਗਣ। ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣਗੇ, ਚੂਚੇ ਕਹਿੰਦੇ ਆ ਕਿ ਭਰਵੇਂ ਬੈਂਗਣ ਕਹਿੰਦੇ ਆ, ਹਰੇਕ ਦੇ ਆਪਣੇ ਆਪਣੇ ਅਲੱਗ-ਅਲੱਗ ਸਟਾਈਲ ਨਾਲ ਨਾਮ ਲਏ ਜਾਂਦੇ ਆ। ਸੋ ਆਪਾਂ ਇਹਨੂੰ ਕਹਿੰਦੇ ਆ ਚੂਚੇ ਬੈਂਗਣ। ਚੂਚੇ ਬੈਂਗਣ ਆਪਾਂ ਜਿਹੜੇ ਬਣਾ ਲਏ ਸੀਗੇ, ਆਪਾਂ ਕਿੱਦਾਂ ਬਣਾਏ ਆ? ਮੈਂ ਵੱਡੇ ਵੱਡੇ ਬੈਂਗਣ ਜਿਹੜੇ ਹੁੰਦੇ ਇਹੋ ਜਿਹੇ ਚੂਚੇ ਬੈਂਗਣ, ਉਹਨਾਂ ਵਿੱਚ ਕੱਟ ਲਗਾ ਕੇ ਉਹਨਾਂ 'ਚ ਮਸਾਲਾ ਭਰ ਦਿੰਦੀ ਹੁੰਦੀ ਆ। ਮੁੜ ਕੇ ਪਿਆਜ਼ ਪਾ ਕੇ, ਆਲੂ ਪਾ ਕੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਆ ਤੇਲ ਦੇ ਵਿੱਚ ਛੱਡ ਦਿੰਦੀ ਹੁੰਦੀ ਆ ਤੇ ਹੌਲੀ ਹੌਲੀ ਜਿਹੜੇ ਆਪੇ ਚੂਚੇ ਬੈਂਗਣ ਬਣਦੇ ਰਹਿੰਦੇ ਆ। ਉਸ ਤੋਂ ਬਾਅਦ ਇੱਕ ਮਿੰਟ, ਮੇਰਾ ਦੂਜਾ ਮਸਾਲਾ ਥੱਲੇ ਲੱਗ ਗਿਆ। ਉਸ ਤੋਂ ਬਾਅਦ ਪਾਪਾ ਆਏ, ਪਾਪਾ ਲੈ ਕੇ ਆਏ ਚਿੱਟੇ ਬੈਂਗਣ। ਚਿੱਟੇ ਬੈਂਗਣ ਆਪਣੇ ਇੱਥੇ ਮਤਲਬ ਪਿੰਡ 'ਚ ਹੈਗੇ ਆ ਤੇ ਉਹ ਕਹਿੰਦੇ ਅਸੀਂ ਚਿੱਟੇ ਬੈਂਗਣ ਖਾਂਦੇ ਨੇ, ਉਹਨਾਂ ਦੇ ਘਰੇ ਚਿੱਟੇ ਬੈਂਗਣ ਲੱਗੇ ਹੋਏ ਸੀ ਤੇ ਪਾਪਾ ਉਹ ਵਾਲੇ ਬੈਂਗਣ ਲਿਆਏ। ਤੇ ਮੈਂ ਕਿਹਾ ਪਾਪਾ ਕੋਈ ਗੱਲ ਨਹੀਂ, ਜੇ ਤੁਸੀਂ ਚਿੱਟੇ ਖਾਣੇ ਆ ਤੁਹਾਨੂੰ ਚਿੱਟੇ ਬਣਾ ਦਿੰਦੀ ਆ। ਇੱਧਰ ਆਪਾਂ ਆਹ ਵਾਲੀ ਆਲਰੇਡੀ ਸਬਜ਼ੀ ਜਿਹੜੀ ਕੱਟ ਸਵਾਰ ਲਈ ਸੀ। ਜੇ ਪਾਪਾ ਪਹਿਲਾਂ ਲਿਆਉਂਦੇ ਚੱਲ ਆਪਾਂ ਇੱਕੋ ਸਬਜ਼ੀ ਬਣਾ ਲੈਣੀ ਸੀ, ਫਿਰ ਆਪਾਂ ਕੱਲੇ ਚਿੱਟੇ ਬਣਾ ਲੈਣੇ ਸੀਗੇ। ਫਿਰ ਆਪਾਂ ਆਹ ਵਾਲੀ ਇੱਕ ਦੋ ਵੈਸੇ ਖਰਾਬ ਹੋ ਜਾਣੀ ਸੀਗੀ, ਹੁਣ ਬਣੀ ਹੋਊਗੀ ਖਰਾਬ ਨਹੀਂ ਹੁੰਦੀ। ਤੇ ਇਸ ਕਰਕੇ ਜਿਹੜੇ ਆਪਾਂ ਪਾਪਾ ਕਹਿੰਦੇ ਵੀ ਮੈਂ ਤਾਂ ਚਿੱਟੇ ਬੈਂਗਣ ਲੈ ਕੇ ਆਇਆ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਆਪਾਂ ਚਿੱਟੇ ਬੈਂਗਣਾਂ ਨੂੰ ਵੀ ਤੜਕਾ ਲਾ ਦਿੰਦੇ ਆ, ਕਿਹੜਾ ਮੰਤਰ ਮਾਰਨਾ ਆ, ਕਿਹੜਾ ਕੋਈ ਆਪਾਂ ਨੂੰ ਹੋਰ ਕੰਮ ਹੈਗਾ ਆ, ਹਨਾ। ਵੀ ਸਬਜ਼ੀ ਪਾਣੀ ਤਾਂ ਇੱਕ ਬਣੀ ਹੋਈ ਸੀ, ਇੱਕ ਜੇ ਹੋਰ ਵੀ ਬਣ ਜੂਗੀ ਕਿੱਡੀ ਕੁ ਗੱਲ ਹੈ। ਸੋ ਪਾਪਾ ਦੇ ਜਿਹੜੇ ਆਪਾਂ ਫੇਵਰੇਟ ਬਣਾਵਾਂਗੇ ਚਿੱਟੇ ਬੈਂਗਣ ਤੇ ਮਹਿਕਦੀਪ ਦੇ ਫੇਵਰੇਟ ਬਣਾਵਾਂਗੇ ਆਹ ਵਾਲੇ ਬੈਂਗਣ। ਤੇ ਇੱਧਰ ਮੈਂ ਦੋਨਾਂ ਨੂੰ ਤੜਕਾ ਲਾਤਾ ਤੇ ਮਹਿਕਦੀਪ ਹੁਣ ਪਿੰਡ ਗਏ ਹੋਏ ਆ, ਪਤਾ ਨਹੀਂ ਕੀ ਕਰਨ। ਤਕਦੀਰ ਅੰਦਰ ਪਾਪਾ ਕੋਲ ਆ, ਤਕਦੀਰ ਨੂੰ ਮਹਿਕਦੀਪ ਟੱਬ 'ਚ ਬਿਠਾ ਗਿਆ ਸੀ, ਪਰ ਉਹ ਥੋੜਾ ਟਾਈਮ ਹੀ ਬੈਠੀ, ਫਿਰ ਉਹ ਅੰਦਰ ਚਲ ਗਈ। ਹੁਣ ਪਾਪਾ ਬੈਠੇ ਹੋਏ ਆ ਤਕਦੀਰ ਕੋਲ, ਮੈਂ ਇੱਧਰ ਕਿਚਨ 'ਚ ਆ। ਮੈਂ ਕਿਹਾ ਚਲੋ ਦਵਾ ਦਵ ਤੜਕਾ ਲਾ ਲਈਏ, ਤੜਕਾ ਲਾ ਕੇ ਫਿਰ ਆਪਾਂ ਰੋਟੀ ਪਾਣੀ ਵੱਲ ਹੋਵਾਂਗੇ, ਖਾਵਾਂ ਪੀਵਾਂਗੇ। ਫਿਰ ਉਸ ਤੋਂ ਬਾਅਦ ਅੱਜ ਅਸੀਂ ਜਾਣੀ ਆ ਵਾਕ ਕਰਨ, ਠੀਕ ਆ। ਰੋਟੀ ਖਾ ਕੇ ਨਾਲ ਦੀ ਨਾਲ ਆਪਾਂ ਜਿਹੜਾ ਆ ਥੋੜੇ ਟਾਈਮ ਬਾਅਦ ਸੈਰ ਕਰਨ ਚੱਲ ਜਾਂਗੇ, ਮੈਂ, ਮਹਿਕਦੀਪ ਤੇ ਉੱਧਰ ਗੱਗੂ।
ਕਿਉਂਕਿ ਹੁਣ ਸੋਚਿਆ ਵੀ ਆਥਣੇ ਮਾੜਾ ਜਿਹਾ ਨਾਲੇ ਬਾਹਰ ਘੁੰਮ ਫਿਰ ਆਇਆ ਕਰਾਂਗੇ ਤੇ ਨਾਲੇ ਸੈਰ ਹੋ ਜਾਇਆ ਕਰੂਗੀ, ਕਿਉਂਕਿ ਗੱਗੂ ਸਾਰਾ ਦਿਨ ਅੰਦਰ ਅੰਦਰ ਰਹਿੰਦੀ ਆ। ਸੋ ਮੈਂ ਕਿਹਾ ਵੀ ਆਪਾਂ ਆਥਣੇ ਜਿਹੜਾ ਆ ਸੈਰ ਕਰ ਆਵਾਂਗੇ, ਤੇ ਕਹਿੰਦੀ ਠੀਕ ਆ ਚਾਚੀ, ਆਪਾਂ ਜਾਵਾਂਗੇ। ਹੁਣ ਉਹਨੂੰ ਮੈਂ ਫੋਨ ਕੱਟ ਕੇ ਇਹ ਤੋਂ ਬਾਅਦ ਗੱਗੂ ਨੂੰ ਹੀ ਫੋਨ ਲਾਉਂਗੀ ਵੀ ਤੂੰ ਰੋਟੀ ਖਾ ਲਈ, ਕਿਉਂਕਿ ਉਹ ਥੋੜਾ ਸਾਡੇ ਨਾਲੋਂ ਪਹਿਲਾਂ ਖਾ ਲੈਂਦੇ, ਅਸੀਂ ਥੋੜਾ ਜਿਹਾ ਲੇਟ ਖਾਂਦੇ ਆ। ਫਿਰ ਉਹਨੂੰ ਪੁੱਛ ਪੁੱਛ ਕੇ ਮੈਂ ਵੀ ਜਾਂ ਜਾਂ ਮੈਂ ਇਦਾਂ ਕਰੂੰਗੀ, ਆ ਕੇ ਰੋਟੀ ਖਾ ਲੂੰਗੀ। ਪਰ ਕਹਿੰਦੇ ਹੁੰਦੇ ਰੋਟੀ ਖਾਣ ਤੋਂ ਬਾਅਦ ਸੈਰ ਕਰਨੀ ਚਾਹੀਦੀ ਹੈ, ਇਸ ਕਰਕੇ ਮੈਨੂੰ ਵੀ ਇਹੀ ਲੱਗ ਰਿਹਾ ਕਿ ਆਪਾਂ ਬਾਅਦ ਵਿੱਚ ਹੀ ਜਿਹੜਾ ਜਾਵਾਂਗੇ, ਰੋਟੀ ਖਾ ਲਾਂਗੇ। ਬਸ ਸਬਜ਼ੀਆਂ ਬਣ ਗਈਆਂ, ਇਹ ਤੋਂ ਬਾਅਦ ਆਪਾਂ ਜਿਹੜਾ ਆ ਰੋਟੀ ਪਾਉਣੀ ਆ, ਰੋਟੀ ਪਾ ਕੇ ਤੇ ਫਿਰ ਆਪਾਂ ਸੈਰ ਕਰਨ ਜਾਵਾਂਗੇ। ਤੇ
ਸ਼ਾਮ ਦਾ ਟਾਈਮ ਆ ਤੇ ਆਪਾਂ ਆਏ ਆ ਬਈ ਪੁੱਛ ਕੇ ਜਿਮ ਦਾ। ਬਾਕੀ ਮੈਂ ਤੁਹਾਨੂੰ ਘਰੇ ਜਾ ਕੇ ਦੱਸਦਾ। ਜਿਮ ਦਾ ਆਏ ਆ ਵੀ ਪੁੱਛਿਆ ਤਾਂ ਮੈਂ ਪਹਿਲਾਂ ਹੀ ਸੀਗਾ, ਮੈਂ ਅਸਲ ਦੇ ਵਿੱਚ ਜਿਮ ਦੇ ਓਨਰ ਨੂੰ ਮਿਲਣ ਗਿਆ ਸੀ। ਮੈਂ ਕਿਹਾ ਚਲ ਫੀਸ ਫੂਸ ਦੇ ਆਈਏ, ਸਵੇਰ ਤੋਂ ਕਰਾਂਗੇ ਸ਼ੁਰੂ, ਬਹੁਤ ਅਨਫਿਟ ਹੋਈ ਜਾਂਦੇ ਆ। ਸੋ ਗੱਲ ਮੇਨ ਤਾਂ ਅਨਫਿਟ ਦੀ ਆ, ਤੇ ਉਹਦੇ ਕਰਕੇ ਮੈਂ ਪੁੱਛ ਕੇ ਆਇਆ ਵੀ ਕੱਲ ਤੋਂ ਸਵੇਰੇ ਆਪਾਂ ਕਰ ਦੇਣੀ ਸਟਾਰਟ ਆਪਣਾ ਜਰਨੀ ਜਿਮ ਦੀ, ਕਿਉਂਕਿ ਆਪਾਂ ਪੇਟ ਪੂਟ ਘਟਾ ਲਈਏ, ਸੈੱਟ ਜੇ ਹੋ ਜਾਈਏ ਯਾਰ, ਕਿਉਂਕਿ ਬਹੁਤ ਹਾਲ ਮਾੜਾ।
ਲਓ ਵੀ ਆਪਣੀਆਂ ਦੋਨੇ ਸਬਜ਼ੀਆਂ ਹੋ ਗਈਆਂ ਰੈਡੀ। ਇੱਥੇ ਆਪਣੇ ਦੂਸਰੇ ਬੈਂਗਣ ਸੀ ਜਿਹੜੇ ਚੂਚੇ, ਉਹ ਹੋ ਗਿਆ ਰੈਡੀ। ਇੱਥੇ ਆਪਣੇ ਜਿਹੜੇ ਦੂਸਰੇ ਸੀਗੇ ਲੰਬੇ ਚਿੱਟੇ ਬੈਂਗਣ, ਉਹ ਵੀ ਹੋ ਗਏ ਰੈਡੀ। ਤੇ ਹੁਣ ਆਪਾਂ ਰੋਟੀ ਪਾ ਕੇ ਸਭ ਤੋਂ ਪਹਿਲਾਂ ਰੋਟੀ ਦਿੰਦੇ ਹੁੰਦੇ ਆ ਪਾਪੇ ਨੂੰ, ਉਦੋਂ ਬਾਅਦ ਆਪਾਂ ਬਾਕੀ ਸਾਰੇ ਖਾਂਦੇ ਆ ਰੋਟੀ। ਇੱਧਰ ਆ ਗਏ ਆ ਤਕਦੀਰ ਕੌਰ ਜੀ ਤੇ ਨਾਲ ਤਕਦੀਰ ਕੌਰ ਦੇ ਪਾਪਾ।
ਲਓ ਜੀ,
ਰੁੱਸੀ ਕਾਤੇ ਆ
ਪਤਾ ਨਹੀਂ ਯਾਰ ਕੀ ਹੋਇਆ।
ਹੈਂ? ਮੂੰਹ ਏਦਾਂ ਘੁਮਾ ਗਿਆ। ਦੋਨੇ ਰੁੱਸੇ ਹੋਈ ਆ, ਪਿਓ ਧੀ ਦੋਨੇ ਰੁੱਸੇ ਹੋਏ ਆ। ਆਹਾ ਫੋਟੋ ਚੱਕ ਕੇ ਲਿਆਉਂਦੀ ਆ। ਇਹ ਹੈਗੇ ਆ ਮਹਿਕਦੀਪ ਦੇ ਦਾਦਾ ਜੀ। ਸੋ ਇਹ ਵਾਲੀ ਫੋਟੋ ਉੱਧਰ ਪਈ ਹੁੰਦੀ ਹੈ, ਚੱਕ ਕੇ ਲਿਆ ਕੇ ਕਿਤੇ ਨਾ ਕਿਤੇ ਰੱਖ ਦਿੰਦੀ ਆ। ਇਹ ਜਿੱਥੇ ਆਪਾਂ ਨਾ ਅੰਦਰ ਰੱਖਾਂਗੇ ਇਹਨੂੰ ਅੱਜ ਚੱਕ ਕੇ, ਜਿੱਥੋਂ ਇਹਦਾ ਹੱਥ ਨਾ ਪਹੁੰਚ ਸਕੇ, ਉੱਚੀ ਜਗ੍ਹਾ ਰੱਖਾਂਗੇ। ਤੇ ਇੱਥੋਂ ਲਿਆ ਕੇ ਮੇਰੇ ਸਰਾਣੇ ਰੱਖ ਗਈ ਆ, ਤੇ ਹੁਣ ਮੈਂ ਇਹਨੂੰ ਚੱਕ ਕੇ ਆਪਾਂ ਇਹਨੂੰ ਅੰਦਰ ਜਾਂ ਕਿਤੇ ਉੱਚੀ ਟੰਗ ਦੇਵਾਂਗੇ ਜਾਂ ਇਹਨੂੰ ਅੰਦਰ ਰੱਖ ਦੇਵਾਂਗੇ। ਇੱਕੋ ਹੀ ਆਹ ਫੋਟੋ ਵੈਸੇ ਦੇਖੀ ਨਹੀਂ ਮੈਂ, ਹੋਰ ਤਾਂ ਕੋਈ ਫੋਟੋ ਦੇਖੀ ਨਹੀਂ, ਬਸ ਆਹੀ ਇੱਕ ਫੋਟੋ ਸੀਗੀ। ਤੇ ਇਹ ਪਹਿਲਾਂ ਦੂਸਰੇ ਫਰੇਮ 'ਚ ਪਾਈ ਹੋਈ ਸੀ, ਉਹ ਫਰੇਮ ਟੁੱਟ ਗਿਆ, ਫਿਰ ਉਹਦੇ ਅਸੀਂ ਫਰੇਮ ਚੇਂਜ ਕਰ ਦਿੱਤਾ ਸੀ। ਇਹਦੇ ਵਿੱਚ ਮੇਰੀ ਤਾਂ ਮਹਿਕਦੀਪ ਦੀ ਸੀਗੀ, ਉਹ ਅਸੀਂ ਫੋਟੋ ਕੱਢ ਦਿੱਤੀ ਸੀ ਤੇ ਇਹਦੇ ਵਿੱਚ ਆਪਾਂ ਆਹ ਵਾਲੀ ਫੋਟੋ। ਲਓ ਵੀ ਬੜੀ ਆਪਣਾ ਸੁੱਕੀ ਸਬਜ਼ੀ ਨਹੀਂ ਖਾਂਦਾ ਹੈਗਾ, ਸੋ ਆਪਣੇ ਬਣੇ ਹੋਏ ਸੀਗੇ ਬੈਂਗਣ, ਉਹਨੇ ਨਹੀਂ ਖਾਣੇ, ਉਹਦੇ ਲਈ ਆਪਾਂ ਜਿਹੜੇ ਛੋਲੇ ਬਣਾਏ ਹੋਏ ਸੀ ਕੱਲ, ਉਹ ਵਾਲੇ ਗਰਮ ਕਰ ਲਏ। ਹੁਣ ਇਹਦੇ 'ਚ ਆਪਾਂ ਉਹਨੂੰ ਰੋਟੀ ਪਾ ਕੇ ਤੇ ਦਹੀਂ ਪਾ ਕੇ ਦੇ ਦਾਂਗੇ। ਇੱਧਰ ਆਪਣਾ ਜਿਹੜਾ ਦੁੱਧ ਗਰਮ ਕਰ ਗਈ ਸੀ ਮੈਂ ਪਹਿਲਾਂ, ਤੇ ਹੁਣ ਇੱਥੇ ਤਕਦੀਰ ਲਈ ਦੁੱਧ ਗਰਮ ਕਰ ਰਹੀ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਸੌਂਫ ਜਵੈਣ, ਕਿਉਂਕਿ ਤਕਦੀਰ ਦਾ ਦੁੱਧ ਕੋਈ ਵੀ ਜਿਹੜਾ ਡੱਬੇ ਵਾਲਾ ਹੁੰਦਾ ਆ, ਉਹਦੇ 'ਚ ਕੀ ਹੁੰਦਾ ਆ, ਜਿਹੜਾ ਪਾਣੀ ਬੋਇਲ ਕਰਦੀ ਆ ਮੈਂ, ਉਹਦੇ 'ਚ ਸੌਂਫ ਜਵੈਣ ਪਾ ਲੈਂਦੀ ਆ। ਤੇ ਜਿਹੜਾ ਇਹਦੇ ਲਈ ਇਦਾਂ, ਇੱਕ ਸੈਕਿੰਡ, ਡੱਬਾ ਹੀ ਬੜਾ ਕੱਸ ਕੇ ਲਾਇਆ ਆ, ਇੱਕ ਸੈਕਿੰਡ।
ਤੇ ਜਿਹੜਾ ਮੈਂ ਤਕਦੀਰ ਲਈ ਇੱਦਾਂ ਦੁੱਧ ਬਣਾਉਣੀ ਆ, ਮੱਝ ਦਾ ਜਾਂ ਗਾਂ ਦਾ, ਜਿਹੜਾ ਵੀ ਇਹਨੂੰ ਦਿੰਨੇ ਆ, ਉਹਦੇ 'ਚ ਆਪਾਂ ਇੱਦਾਂ ਦੁੱਧ ਦੇ ਵਿੱਚ ਸੌਂਫ ਜਵੈਣ ਪਾ ਦਿੰਦੇ ਆ। ਤੇ ਜਿਹੜਾ ਆਪਾਂ ਡੱਬੇ ਵਾਲਾ ਦੁੱਧ ਦਿੰਦੇ ਆ, ਉਹਦੇ ਪਾਣੀ ਵਿੱਚ ਜਿਹੜਾ ਪਾਣੀ ਬੋਇਲ ਕਰਦੀ ਆ, ਉਹਦੇ ਵਿੱਚ ਸੌਂਫ ਜਵੈਣ ਪਾਈ ਹੁੰਦੀ ਆ। ਇਹਦੇ ਨਾਲ ਕੀ ਹੁੰਦਾ ਆ, ਤਕਦੀਰ ਨੂੰ ਦੁੱਧ ਪਚ ਵੀ ਜਾਂਦਾ ਆ ਤੇ ਇਹਨੂੰ ਗੈਸ ਦੀ ਪ੍ਰੋਬਲਮ ਨਹੀਂ ਹੁੰਦੀ ਹੈਗੀ ਤੇ ਵਧੀਆ ਪਚਾ ਲੈਂਦੀ ਆ। ਸੋ ਜੇਕਰ ਤੁਹਾਡਾ ਬੱਚਾ ਤਕਦੀਰ ਦੀ ਏਜ ਦਾ ਆ ਜਾਂ ਛੋਟਾ ਵੀ ਆ, ਜਦੋਂ ਤਕਦੀਰ ਮੈਨੂੰ ਲੱਗਦਾ ਤਿੰਨ ਚਾਰ ਮਹੀਨਿਆਂ ਦੀ ਸੀਗੀ, ਉਦੋਂ ਬਾਅਦ ਆਪਾਂ ਇਹਨੂੰ ਜਿਹੜਾ ਆ, ਮੈਂ ਉਦੋਂ ਦੀ ਹੀ ਇਹਨੂੰ ਸੌਂਫ ਜਵੈਣ ਪਾ ਕੇ ਦਿੰਦੀ ਆ। ਤੇ ਸੌਂਫ ਜਵੈਣ ਦੇ ਨਾਲ ਇਦਾਂ ਹੁੰਦਾ ਵੀ ਇਹਨੂੰ ਪਚ ਛੇਤੀ ਜਾਂਦਾ ਦੁੱਧ ਤੇ ਜਿਹੜਾ ਆ।
ਅੱਜ ਬਈ ਬੜੀ ਦੀ ਬਾਪੂ ਨੇ ਗੱਲ ਦੱਸੀ ਵੀ ਇਹ ਐਡਾ ਕੁ ਜ਼ਿਆਦੇ ਚਾਂਬਲਿਆ ਫਿਰਦਾ ਹੋਣਾ, ਪਤਾ ਨਹੀਂ ਘਰੋਂ ਭੱਜਣ ਦੀਆਂ ਸਕੀਮਾਂ ਕਰ ਰਿਹਾ, ਪਤਾ ਨਹੀਂ ਇਹ ਵੀ ਕੀ ਸਿਸਟਮ ਬਣ ਰਿਹਾ। ਅੱਜ ਇਹ ਇਹਨੇ ਕਦੇ ਸੜਕ 'ਤੇ ਗੱਡੀ ਦੇ ਮੂਹਰੇ ਆ ਗਿਆ, ਆਪਣੇ ਗਾਂਹ ਘਰਾਂ 'ਚੋਂ, ਮਤਲਬ ਵੀ ਗਾਂਹ ਪਿੰਡ ਦੇ ਲੋ ਬੰਦਾ ਸੀਗਾ। ਉਹਨੇ ਗੱਡੀ ਰੋਕੀ, ਉਹਨੇ ਮਾੜੀ ਜਿਹੀ ਬਾਰੀ ਮਤਲਬ ਉੱਦਾਂ ਖੋਲ੍ਹੀ ਵੀ ਪਾਸੇ ਕਰਨ ਨੂੰ, ਠੀਕ ਹੈ, ਜਨਾਬ ਹੋਣੀ ਵਿੱਚ ਚੜ੍ਹ ਗਏ ਗੱਡੀ ਦੇ ਵਿੱਚ, ਚੜ੍ਹ ਕੇ ਬਹਿ ਗਿਆ। ਉਹਨਾਂ ਨੇ ਪੁੱਛਿਆ ਨੇੜੇ ਵੀ ਆ ਕਿਹਦਾ ਕੁੱਤਾ ਹੈ ਇਹ? ਉਹਨਾਂ ਨੇ ਦੱਸਿਆ ਵੀ ਬਾਬੇ ਦਾ ਕੁੱਤਾ ਹੈ। ਫਿਰ ਉਹ ਧੱਕੇ ਨਾਲ ਉਤਾਰ ਕੇ ਗਏ। ਤੁਸੀਂ ਦੱਸੋ ਹੁਣ ਅਗਲੇ ਬੰਦੇ ਦਾ ਕੀ ਕਸੂਰ ਹੋਊਗਾ ਜਦੋਂ ਇਹ ਆਪ ਹੀ ਜਾਣਾ ਚਾਹੁੰਦਾ।
ਤੇ ਨਾਲੇ ਇੱਕ ਹੁਣ ਇਹ ਵੀ ਆ ਵੀ ਬੰਨ ਕੇ ਰੱਖਦੇ ਆ ਫੇਰ ਵੀ ਔਖੇ ਆ, ਨਹੀਂ ਬੰਨਦੇ ਤਾਂ ਫਿਰ ਇਹ ਇਦਾਂ ਕਰਦਾ। ਚੱਲ ਉਹ ਤਾਂ ਬਚਾਅ ਹੋ ਗਿਆ, ਜੇ ਗੱਡੀ ਤੇਜ਼ ਆਉਂਦੀ ਹੋਵੇ ਵਿੱਚ ਵੱਜੇ, ਅਗਲੇ ਦਾ ਵੀ ਨੁਕਸਾਨ ਆ ਤੇ ਇਹਦਾ ਤਾਂ ਨੁਕਸਾਨ ਜਿਹੜਾ ਹੈਗਾ ਹੀ ਹੈਗਾ ਆ।
ਹਾਂ, ਵਿੱਚ ਵੱਜੇ।
ਹੁਣ ਕਰੇ ਤਾਂ ਕਰੇ ਕੀ ਬੰਦਾ,
ਓਏ ਹੁਣ ਇਹਦਾ ਕੱਲ੍ਹ ਨੂੰ ਲਿਆਉਣੇ ਆ ਰੱਸਾ, ਇਹਨੂੰ ਹੁਣ ਦਿਨੇ ਬੰਨਿਆ ਕਰਾਂਗੇ ਆਪ ਦੀ ਆਪ, ਮਾੜਾ ਮੋਟਾ ਕੋਈ ਘੰਟਾ ਅੱਧਾ ਘੰਟਾ ਛੱਡਿਆ ਕਰਾਂਗੇ ਬਸ, ਕਿਉਂਕਿ ਹੁਣ ਇਹ ਥੋੜ੍ਹਾ ਜਿਹਾ ਜ਼ਿਆਦਾ ਕਰਨ ਲੱਗ ਪਿਆ ਯਾਰ, ਇਹ ਚੀਜ਼ ਗਲਤ ਹੋ ਜਾਣੀ ਮੁੜ ਕੇ।
ਸੰਭਲ ਗਿਆ ਜ਼ਿਆਦਾ ਹੁਣ।
ਕਈ ਵਾਰੀ ਐਂ ਹੁੰਦਾ ਵੀ
ਕੋਈ ਮੋਟਰਸਾਈਕਲ ਹੋਵੇ,
ਮੋਟਰਸਾਈਕਲ ਹੋ ਗਿਆ, ਅਗਲੇ ਦੇ ਵੀ ਸੱਟਾਂ ਵੱਜਣੀਆਂ ਨਾ, ਇਹਦੇ ਇਹਦੇ ਤਾਂ ਕੀ, ਜਦੋਂ ਜ਼ੋਰ ਨਾਲ ਚੀਜ਼ ਵੱਜੀ ਇਹਦਾ ਤਾਂ ਜਾਨ ਹੀ ਨਿਕਲ ਜਾਣੀ ਹੈ ਨਾ, ਵੀ ਫਿਰ ਮੁੜ ਕੇ ਔਖਾ ਹੋ ਜਾਊਗਾ। ਤਾਂ ਕਰਕੇ ਫਿਰ ਹੁਣ ਸੋਚ ਰਹੇ ਹਾਂ ਵੀ ਇਹਦਾ ਕੱਲ੍ਹ ਨੂੰ ਰੱਸਾ ਲਿਆਵਾਂਗੇ।
ਨਾਲੇ ਇੱਕ ਹੁਣ ਬਾਹਰਲਾ ਬਾਰ ਬੰਦ ਹੀ ਰੱਖਿਆ ਕਰਨਾ ਵੱਡਾ ਵੱਡਾ ਬਾਰ ਬੰਦ ਰਿਹਾ ਕਰੂਗਾ ਤੇ ਇਹਨੂੰ ਜਾਣ ਨੂੰ ਰਾਹ ਨਹੀਂ ਹੈਗਾ ਕਿਤੇ।
ਹਾਂ,
ਤੇ ਇੱਕ ਹੁਣ ਆਪਾਂ ਉਧਰ ਵੀ ਜਾਲੀ ਵਾਲਾ ਬਾਰ ਲਵਾ ਹੀ ਲੈਣਾ।
ਤੇਰਾ ਤੇਰੀਆਂ ਹੀ ਗੱਲਾਂ ਹੁੰਦੀਆਂ।
ਹੁਣ ਮਾਸੂਮ ਬਣੀ ਜਾਂਦਾ ਹੁਣ ਦੇਖ ਜਿੱਦਾਂ ਜਿੱਦਾਂ ਕੁਛ ਕੀਤੇ ਜਾਂਦਾ। ਇੱਕ ਉੱਥੇ ਜਾਲੀ ਵਾਲਾ ਬਾਰ ਲਵਾਉਨੇ ਆ, ਆਹ ਕੁੰਡੀ ਲੱਗ ਜਾਇਆ ਕਰੂਗੀ, ਉਹ ਕੁੰਡੀ ਲੱਗ ਜਾਇਆ ਕਰੂਗੀ, ਅੰਦਰ ਹੀ ਰਿਹਾ ਕਰੂ।
ਤੇਰੇ ਨਾਲ ਤਾਂ ਤੇਰਾ ਯਾਰ ਚੰਗਾ ਹੈ ਜਿਹੜਾ ਜਿਹੜਾ ਬਾਹਰ ਬੈਠਾ ਤਾਂ ਰਹਿੰਦਾ ਸਾਰਾ ਦਿਨ ਘਰ ਦੇ ਬਾਹਰ,
ਉਹ ਅੰਦਰ ਆਉਣ ਨੂੰ ਫਿਰਦਾ ਤੇ ਮੈਨੂੰ ਲੱਗਦਾ ਭੱਜਣ ਨੂੰ ਫਿਰਦਾ।
ਉਹਨੂੰ ਬਾਹਰਲੀ ਜ਼ਿੰਦਗੀ ਬਾਰੇ ਪਤਾ ਵੀ ਬਾਹਰ ਰੋਟੀਆਂ ਨਹੀਂ ਮਿਲਦੀਆਂ।
ਹਾਂ, ਤੇ ਇਹ ਆ ਵੀ ਜਾਂਦਾ ਮੁੜ ਕੇ, ਇਹਨੂੰ ਪਤਾ ਵੀ ਜਿੰਨਾ ਅਸੀਂ ਕਰਦੇ ਇਹਦਾ ਕੋਈ ਵੀ ਨਹੀਂ ਕਰ ਸਕਦਾ। ਦੇਖ ਦੇਖ ਮੂੰਹ ਕਰਦੇ ਨੂੰ ਸ਼ਰਮ ਆ ਗਈ,
ਚਲੋ, ਕਹਿੰਦਾ ਨਾ ਬੋਲੀ ਜਾਓ ਯਾਰ।
ਕਹਿੰਦਾ ਇੰਨਾ ਨਾ ਵੀ ਸ਼ਰਮ ਕਰੋ, ਏਦਾਂ ਤਾਂ ਕਾਂਡ ਵੀ ਨਹੀਂ ਕੀਤਾ ਸੀ ਜਿੰਨੀਆਂ ਲਾਹਨਤਾਂ ਪਾਤੀਆਂ।
ਚਲੋ ਹਾਂਜੀ, ਚਲੋ ਇਹ ਤਾਂ ਟਾਕਿੰਗ ਟਾਊਨ ਦੇਖ ਰਹੀ ਆ। ਤੇ ਬਾਕੀ ਆਪਾਂ ਮਿਲਦੇ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਤੇ ਆਪਾਂ ਬਈ ਕਰੇ ਆਏ ਆ ਬਸ ਵੀ ਮਤਲਬ ਫਾਈਨਲੀ ਆ, ਸਵੇਰੇ ਆਪਾਂ ਪੈਸੇ ਦੇ ਦਾਂਗੇ ਜਿਮ ਦੇ। ਕੱਲ ਤੋਂ ਸਵੇਰ ਤੋਂ ਆਪਾਂ ਹੁਣ ਜਿਹੜਾ ਆ ਜਿਮ ਸਟਾਰਟ ਕਰ ਦੇਣੀ ਹੈ ਪੱਕੇ ਤੌਰ ਤੇ। ਔਰ ਇਹ ਸਹੁੰ ਖਾਧੀ ਮੈਂ ਹੁਣ ਵੀ ਮੈਂ ਜਾਣਾ ਹੀ ਜਾਣਾ ਆ, ਕਿਉਂਕਿ ਢਿੱਡ ਬਹੁਤ ਯਾਰ ਭੈੜਾ ਲੱਗਦਾ, ਆਪ ਨੂੰ ਵੀ ਬਹੁਤ ਭੈੜਾ ਲੱਗਣ ਲੱਗ ਗਿਆ ਹੁਣ।
ਵਿਆਹਾਂ ਤੱਕ ਢਿੱਡ ਘਟਣਾ।
ਹਾਂ, ਤੇ ਆਪਾਂ ਹੁਣ ਇਹ ਨਹੀਂ ਹੈਗਾ ਵੀ ਮਤਲਬ ਵੀ ਖਾਇਆ ਪੀਆ ਉਵੇਂ ਹੀ ਕਰਨਾ ਵੀ ਆਪਾਂ ਇਹਨੂੰ, ਚਲੋ ਬਾਹਰਲਾ ਫਾਸਟ ਫੂਡ ਥੋੜ੍ਹਾ ਜਿਹਾ ਅਵੋਇਡ ਕਰਨਾ ਜ਼ਰੂਰ, ਪਰ ਮਤਲਬ ਵੀ ਖਾਣ ਪੀਣ ਆਪਾਂ ਖੁਰਾਕ ਆਪਣੀ ਫੁੱਲ ਹੀ ਰੱਖਣੀ ਹੈ। ਬਸ ਆਪਾਂ ਇਹ ਜਿਹੜਾ ਆ ਮਤਲਬ ਬੈਲੀ ਫੈਟ ਬੈਲੀ ਫੈਟ
ਢਿੱਡ ਪਰ ਜਦੋਂ ਮੈਂ ਕਿਹਾ ਵੀ ਬਾਹਰ ਸੀਗਾ ਜਾਂ ਬਾਹਰੋਂ ਆਇਆ, ਜਮਾ ਢਿੱਡ ਨਹੀਂ ਸੀ ਮੈਂ ਦਾ ਜਮਾ।
ਬੈਲੀ ਫੈਟ ਆ ਜਿਹੜੀ ਉਹ ਘਟਾਉਣੀ ਆ ਬਸ, ਕਿਉਂਕਿ weight ਵੂਟ ਤਾਂ ਮੇਰਾ ਨੋਰਮਲ ਆ ਸੱਤਰ ਇਕਹੱਤਰ ਕਿਲੋ, ਇੰਨਾ ਕੁ ਚਾਹੀਦਾ ਵੀ ਆ। ਮਿਲਦੇ ਆ ਆਪਾਂ ਨਵੇਂ ਵਲੋਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।